ਵਾਹਿਗੁਰੂ। ਭਾਈ ਗੁਰਦਾਸ ਜੀ ਕਹਿੰਦੇ, ਜੈਸੇ ਅਠਸਠ ਤੀਰਥ ਪਰਸ ਕੀਓ, ਜੁਗ ਚਾਰ ਚੜਿਓ ਕੈਲਾਸ ਰਹਿਓ। ਜੈਸੇ ਲਾਖ ਵਾਰ ਕੁਰਸ਼ੇਤਰ ਮੇ ਅਸਮੇਧ ਜਗ ਭੰਗਠੀਓ। ਜੈਸੇ ਕੋਟ ਬਰਸ ਤਪ ਉਰਧ ਮੁਖੀ ਬਸੰਤਰ ਮੇ ਤਨ ਦਾ ਦਿਓ। ਫੁਨ ਅੰਮ੍ਰਿਤ ਨਾਮ ਵਿਸ਼ੇਸ਼ ਇਤੀ, ਜਿਨ ਏਕ ਵਾਰ ਸ੍ਰੀ ਵਾਹਿਗੁਰੂ। ਅਠਾਹਠ ਤੀਰਥਾਂ ਦਾ ਇਸ਼ਨਾਨ ਬੜਾ ਔਖਾ, ਕਿੰਨੇ ਪੈਸੇ ਲੱਗਦੇ, ਕਿੰਨਾ ਸਮਾਂ ਲੱਗਦਾ। ਭਾਈ ਗੁਰਦਾਸ ਜੀ ਕਹਿੰਦੇ ਅਠਾਹਠ ਤੀਰਥਾਂ ਦਾ ਕੋਈ ਇਸ਼ਨਾਨ ਕਰੇ, ਫੇਰ ਅਸਮੇਧ ਜਗ ਕਰੇ, ਕੁਰੂਕਸ਼ੇਤਰ ਦੇ ਵਿੱਚ ਲੱਖਾਂ ਵਾਰੀ ਕੈਲਾਸ਼ ਪਰਬਤ ਤੇ ਜਾ ਕੇ ਪੁੱਠੇ ਲਟਕ ਕੇ ਤਪ ਕਰੇ, ਕਰੋੜਾਂ ਵਾਰ ਸਰੀਰ ਨੂੰ ਅੱਗ ਵਿੱਚ ਜਲਾ ਦੇਵੇ, ਫਿਰ ਵੀ ਐਡਾ ਫਲ ਨਹੀਂ ਮਿਲਣਾ। ਇੱਕ ਵਾਰੀ ਵਾਹਿਗੁਰੂ ਕਹਿਣ ਦੇ ਨਾਲ ਇਹ ਤੋਂ ਜ਼ਿਆਦਾ ਫਲ ਆ। ਗੱਜ ਕੇ ਆਖੋ ਸਤਿਨਾਮ। ਆਪਾਂ ਨੂੰ ਤਾਂ ਮਹਾਰਾਜ ਪਿਓ ਦਾਦੇ ਦਾ ਖੋਲ ਡਿੱਠਾ ਖਜ਼ਾਨਾ, ਖਜ਼ਾਨਾ ਦੇ ਕੇ ਗਏ ਨੇ ਮਹਾਰਾਜ, ਗੁਰਬਾਣੀ ਦਾ ਖਜ਼ਾਨਾ ਦੇ ਕੇ ਗਏ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ। ਜਲਨ ਬੁਝੀ ਸ਼ੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਗੱਲ ਜਪਣ ਦੀ ਹੈ, ਗੱਲ ਭਰੋਸੇ ਦੀ ਹੈ। ਬਾਬੇ ਨਾਨਕ ਤੇ ਭਰੋਸਾ ਕਰੋ, ਮਹਾਰਾਜ ਅੱਜ ਵੀ ਹਾਜ਼ਰ ਨਾਜ਼ਰ ਨੇ। ਗੁਰੂ ਨਾਨਕ ਸਾਹਿਬ ਆਮ ਮਨੁੱਖ ਨਹੀਂ, ਆਪਾਂ ਆਮ ਮਨੁੱਖ ਹਾਂ, ਮਹਾਰਾਜ ਤਾਂ ਪਰਮੇਸ਼ਰ। ਅਵਤਾਰਾਂ ਦਾ ਜਨਮ ਨਹੀਂ ਹੁੰਦਾ, ਅਵਤਾਰ ਹੁੰਦੇ ਪ੍ਰਗਟ। ਸਤਿਗੁਰ ਨਾਨਕ ਪ੍ਰਗਟਿਆ, ਜਿੱਦਾਂ ਪ੍ਰਕਾਸ਼ ਹੋਇਆ ਉਦਾਂ ਹੀ ਮਹਾਰਾਜ ਦੇਹ ਸਮੇਤ ਸੱਚਖੰਡ, ਸਰੀਰ ਤਾਂ ਮਿਲਿਆ ਹੀ ਨਹੀਂ। ਤੇ ਇਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਪਵਲੇ। ਅਵਤਾਰਾਂ ਦਾ ਪ੍ਰਕਾਸ਼ ਹੁੰਦਾ, ਜਨਮ ਨਹੀਂ ਹੁੰਦਾ। ਦੌਲਤਾਂ ਦਾਈ ਅੱਖਾਂ ਮਲਦੀ ਰਹਿ ਗਈ, ਕੀ ਬਣ ਗਿਆ ਕੋਈ ਪਤਾ ਨਹੀਂ ਲੱਗਿਆ, ਪ੍ਰਕਾਸ਼ ਹੀ ਦਿਖਿਆ ਉਹਨੂੰ। ਬਾਲਕ ਨੇ ਕਦੋਂ ਜਨਮ ਲੈ ਲਿਆ? ਜਨਮ ਤਾਂ ਲਿਆ ਹੀ ਨਹੀਂ ਮਹਾਰਾਜ ਨੇ। ਮਹਾਰਾਜ ਤਾਂ ਪ੍ਰਗਟ ਹੋਏ ਨੇ, ਪ੍ਰਕਾਸ਼ ਹੋਇਆ। ਸਾਧ ਸੰਗਤ, ਅਵਤਾਰਾਂ ਦਾ ਪ੍ਰਕਾਸ਼ ਹੁੰਦਾ, ਦੁਨੀਆ ਨੂੰ ਤਾਰਨ ਵਾਸਤੇ ਹੁੰਦੇ। ਅੱਜ ਵੀ ਹਾਜ਼ਰ ਨਾਜ਼ਰ ਮਹਾਰਾਜ।
ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨ। ਹਾਜ਼ਰ ਨਾਜ਼ਰ ਸਤਿਗੁਰੂ। ਮਾਇਆ ਮਦ ਮਾਤਾ ਓਛੀ ਬਾਤਾ, ਮਿਲਨ ਨ ਜਾਈ ਭਰਮ ਤੜਾ। ਕਹੋ ਨਾਨਕ ਗੁਰ ਬਿਨ ਨਹੀਂ ਸੂਝੈ, ਹਰ ਸਾਜਨ ਸਭ ਕੈ ਨਿਕਟ ਖੜਾ। ਆਪਣੇ ਨੇੜੇ ਖੜੇ ਮਹਾਰਾਜ, ਦਿਖਦੇ ਕਿਉਂ ਨਹੀਂ? ਅੱਖਾਂ ਨਹੀਂ ਹੈ। ਭਜਨ ਬੰਦਗੀ ਦੇ ਨਾਲ ਉਹ ਅੱਖਾਂ ਖੁੱਲਦੀਆਂ। ਜਦੋਂ ਨਾਮ ਜਪਾਂਗੇ, ਮੂਲ ਮੰਤਰ ਸਾਹਿਬ ਦਾ ਜਾਪ ਕਰਾਂਗੇ, ਸੰਤਾਂ ਦੀ ਸੰਗਤ ਕਰਾਂਗੇ, ਫੇਰ ਉਹ ਅੱਖਾਂ ਮਿਲਦੀਆਂ। ਨਾਨਕ ਸੇਖੜੀਆਂ ਬਿਆਨ ਜਿਨ੍ਹਾਂ ਦਸੰਦੋ ਮਾਂ ਪਿਰੀ, ਉਹ ਅੱਖਾਂ ਹੀ ਹੋਰ ਨੇ ਜਿਹਦੇ ਨਾਲ ਰੱਬ ਦਿਖਦਾ। ਇਹ ਜਿਹੜਾ ਸਮਾਂ ਹੈ ਨਾ ਸਾਧ ਸੰਗਤ, ਆਪ ਜੀ ਸਤਸੰਗ ਕਰ ਰਹੇ ਹੋ, ਇਹ ਬਹੁਤ ਵਡਮੁੱਲਾ ਸਮਾਂ ਮਹਾਰਾਜ ਨੇ ਬਖਸ਼ਿਆ। ਜਿਹੜਾ ਅੱਗੇ ਸਮਾਂ ਆਉਣ ਵਾਲਾ ਬੜਾ ਭਿਆਨਕ ਹੈ, ਇਹਦੇ ਵਿੱਚ ਇਹ ਸਤਸੰਗ ਨਹੀਂ ਮਿਲਣਾ। ਕਹਿੰਦੇ ਮਹਾਂਪੁਰਖ ਕਿਹਾ ਕਰਦੇ ਸੀ, ਕਹਿੰਦੇ ਬਾਰਾਂ ਬਾਰਾਂ ਕੋਹ ਦੇ ਦੀਵਾ ਜਗਣਾ। ਬਾਰਾਂ ਕੋਹ ਦੇਖ ਲਓ ਕਿੰਨਾ ਹੁੰਦਾ। ਇੱਕ ਯੋਜਨ ਦੇ ਵਿੱਚ ਚਾਰ ਕੋਹ ਹੁੰਦੇ ਨੇ, ਚਾਰ ਕੋਹ ਦੇ ਵਿੱਚ ਛੇ ਮੀਲ, ਛੇ ਮੀਲ ਦੇ ਵਿੱਚ ਨੌ ਕਿਲੋਮੀਟਰ, ਇੱਕ ਯੋਜਨ ਦੇ ਵਿੱਚ ਨੌ ਕਿਲੋਮੀਟਰ ਹੁੰਦੇ। ਬਾਰਾਂ ਕੋਹ ਦੇ ਵਿੱਚ ਦੇਖ ਲਓ ਵੀ ਅਠਤਾਲੀ ਕਿਲੋਮੀਟਰ, ਪੰਤਾਲੀ ਛਿਆਲੀ ਕਿਲੋਮੀਟਰ ਦੂਰ ਕਿਤੇ ਦੀਵਾ ਬਲਦਾ ਦਿਖਿਆ ਕਰੇਗਾ। ਜਿਹੜੇ ਰੱਬ ਦੇ ਪਿਆਰੇ ਹੁੰਦੇ ਉਹਨਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਮਹਾਰਾਜ ਦੇ ਨਾਲ। ਕਦੇ ਕਦੇ ਮਹਾਰਾਜ ਤਰੁੱਠ ਕੇ ਦੱਸ ਵੀ ਦਿੰਦੇ ਅੱਗੇ ਦਾ ਸਮਾਂ। ਬਾਬਾ ਰਾਮ ਸਿੰਘ ਗਣੂ ਵਾਲਿਆਂ ਨੇ ਦੱਸਿਆ ਹੀ ਸੀ, ਕਹਿੰਦੇ ਵੀ ਚੌਵੀ ਤੱਕ ਤੱਕ ਸਮਾਂ ਲੰਘਾਤਾ ਕਿ ਪੱਚੀ ਵਾਲਾ ਸਮਾਂ ਬੜਾ ਔਖਾ ਹੁੰਦਾ ਪਿਆ। ਤੁਸੀਂ ਸੁਣ ਹੀ ਰਹੇ ਹੋ। ਇਹੀ ਸਾਨੂੰ ਦਸ ਸਾਲ ਹੋ ਗਏ ਰੌਲਾ ਪਾਉਂਦਿਆਂ ਨੂੰ ਵੀ ਭਾਈ ਨਾਮ ਜਪ ਲਓ, ਨਾਮ ਜਪ ਲਓ, ਸਮਾਂ ਬੜਾ ਭਿਆਨਕ ਹੈ। ਜਿਹੜਾ ਹੁਣ ਤੁਸੀਂ ਨਾਮ ਜਪ ਲਿਆ ਨਾ, ਇਹ ਨਾਮ ਜਪਣ ਦੇ ਨਾਲ ਆਪਣਾ ਜਿਹੜਾ ਪ੍ਰਕਾਸ਼ ਹੈ ਓਰਾ ਉਹ ਵਧਣਾ। ਜਿੰਨਾ ਨਾਮ ਜਪਾਂਗੇ ਓਨਾ ਪ੍ਰਕਾਸ਼ ਵੱਧਦਾ। ਕਬੀਰ ਸਾਹਿਬ ਨੇ ਕਿਹਾ, ਕਬੀਰ ਸੇਈ ਮੁਖ ਧੰਨ ਹੈ ਜਾ ਮੋ ਕਹੀਏ RAM, ਦੇਹੀ ਕਿਸ ਕੀ ਵਾਪਰੀ ਪਵਿੱਤਰ ਹੋਏ ਗੋ ਗ੍ਰਾਮ। ਦੇਹ ਤਾਂ ਕਿਹਦੀ ਵਿਚਾਰੀ ਹੈ, ਸਰੀਰ ਵਿਚਾਰਾ ਕਿਹਦਾ। ਜਿਹੜੇ ਨਗਰ ਦੇ ਵਿੱਚ ਰੱਬ ਦਾ ਪਿਆਰਾ ਰਹਿੰਦਾ ਸੰਤ ਮਹਾਤਮਾ, ਉਹ ਸਾਰਾ ਪਿੰਡ ਹੀ ਪਵਿੱਤਰ ਹੋ ਜਾਂਦਾ। ਗੱਜ ਕੇ ਆਖੋ ਸਤਨਾਮ।
ਸੰਤ ਬਾਬਾ ਅਜੀਤ ਸਿੰਘ ਹੰਸਾਲੀ ਸਾਹਿਬ, ਹੰਸਾਲੀ ਸਾਹਿਬ ਨੂੰ ਭਾਗ ਲਾਏ। ਹੰਸਾਲੀ ਸਾਹਿਬ ਮੈਂ ਪੂਰਾ ਹੀ ਪਵਿੱਤਰ ਕਰਤਾ ਮਹਾਰਾਜ ਨੇ। ਉਹਨਾਂ ਦਾ ਪ੍ਰਕਾਸ਼ ਹੀ ਇੰਨਾ ਵੱਡਾ ਸੀ, ਜਿਹੜਾ ਉਹਨਾਂ ਦੇ ਸੰਪਰਕ ਦੇ ਵਿੱਚ ਆ ਗਿਆ ਉਹ ਰੱਬ ਨਾਲ ਜੁੜ ਗਿਆ। ਮਹਾਂਪੁਰਖ ਦਾ ਓਰਾ ਹੁੰਦਾ, ਪ੍ਰਕਾਸ਼ ਹੁੰਦਾ। ਉਹ ਓਰੇ ਦੇ ਵਿੱਚ ਪ੍ਰਕਾਸ਼ ਜਿਹੜਾ ਆ ਗਿਆ ਉਹਦਾ ਆਧਾਰ ਹੋਣਾ ਹੀ ਹੋਣਾ। ਕਬੀਰ ਸਾਹਿਬ ਕਹਿੰਦੇ ਸਰੀਰ ਤਾਂ ਪ੍ਰਕਾਸ਼ ਰੂਪ ਹੋ ਹੀ ਜਾਂਦਾ, ਜਿਹੜੇ ਪਿੰਡ ਵਿੱਚ ਸੰਤ ਮਹਾਤਮਾ ਰਹਿੰਦੇ ਪੂਰਾ ਪਿੰਡ ਹੀ ਪਵਿੱਤਰ ਹੋ ਜਾਂਦਾ। ਐਸੇ ਸੰਤ ਵਾਰ-ਵਾਰ ਨਹੀਂ ਮਿਲਦੇ, ਬਹੁਤ ਭਾਗਾਂ ਵਾਲੇ ਜਿਨ੍ਹਾਂ ਨੇ ਉਹਨਾਂ ਦੇ ਦਰਸ਼ਨ ਕੀਤੇ। ਗੁਰੂ ਨਾਨਕ ਸਾਹਿਬ ਵੱਲੋਂ ਡਿਊਟੀ ਲੱਗੀ ਹੁੰਦੀ ਹੈ, ਰੱਬ ਨੇ ਨਹੀਂ ਕਹਿਣਾ ਵੀ ਮੇਰਾ ਨਾਮ ਜਪੋ, ਇਹ ਮਹਾਂਪੁਰਖ ਹੀ ਕਹਿੰਦੇ ਵੀ ਰੱਬ ਨਾਲ ਜੁੜੋ। ਸਮਾਂ ਤਾਂ ਭਿਆਨਕ ਹੈ ਸਾਧ ਸੰਗਤ ਅੱਗੇ ਅੱਗੇ, ਪਰ ਬਚਣਗੇ ਉਹ ਜਿਹੜੇ ਨਾਮ ਜਪਣਗੇ। ਇਹ ਧਿਆਨ, ਇਹ ਭਾਈ ਬਾਲੇ ਵਾਲੀ ਸਾਖੀ ਵਿੱਚ ਵੀ ਅਜੀਤੇ ਰੰਧਾਵੇ ਨਾਲ ਜਦੋਂ ਗੋਸ਼ਟ ਹੋਈ ਗੁਰੂ ਨਾਨਕ ਸਾਹਿਬ ਦੀ, ਤਾਂ ਮਹਾਰਾਜ ਕਹਿੰਦੇ ਜੀਤਿਆ ਸਮਾਂ ਬੜਾ ਭਿਆਨਕ ਹੈ। ਅੱਛਾ ਮਹਾਰਾਜ, ਮਹਾਰਾਜ ਕਹਿੰਦੇ ਕਲਯੁਗ ਦਾ ਸਮਾਂ ਬੜਾ ਭਿਆਨਕ ਹੈ। ਜਿਹੜੇ ਨਾਮ ਨਾਲ ਜੁੜੇ ਰਹਿਣਗੇ, ਜਿਹੜੇ ਸ਼ਬਦ ਨਾਲ ਜੁੜੇ ਰਹਿਣਗੇ, ਉਹਨਾਂ ਦਾ ਬਚਾਅ ਹੋਣਾ। ਸ਼ਬਦ ਕੀ ਹੈ? ਗੁਰੂ ਗ੍ਰੰਥ ਸਾਹਿਬ। ਸ਼ਬਦ ਕੀ ਹੈ? ਮੂਲ ਮੰਤਰ ਵਾਹਿਗੁਰੂ, ਗੁਰ ਮੰਤਰ। ਗੁਰੂ ਨਾਨਕ ਸਾਹਿਬ ਦਾ ਓਟ ਆਸਰਾ ਲੈ ਕੇ ਜਿਹੜੇ ਮੂਲ ਮੰਤਰ ਜਪਣਗੇ ਉਹਨਾਂ ਦਾ ਬਾਲ ਵੀ ਨਹੀਂ ਵਿੰਗਾ ਹੋਣਾ। ਵਿੱਚ ਕਰਤਾ ਪੁਰਖ ਖਲੋਆ, ਬਾਲ ਨਾ ਵਿੰਗਾ ਹੋਆ। ਤੁਹਾਨੂੰ ਹੁਣ ਦੀ ਘਟਨਾ ਸੁਣਾਉਂਦੇ ਆ ਜਿਹਦੇ ਨਾਲ ਰੱਬ ਤੇ ਵਿਸ਼ਵਾਸ ਬਣਦਾ। ਐਲੇ ਦੇ ਵਿੱਚ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਅੱਗ ਲੱਗੀ ਜਨਵਰੀ ਮਹੀਨੇ, ਐਸੀ ਅੱਗ ਲੱਗੀ ਉਹ ਬੁਝਣ ਦੇ ਵਿੱਚ ਨਾ ਆਵੇ। ਤੇ ਮਹਾਰਾਜ ਨੇ ਹਵਾ ਵੀ ਇਹ ਹਿਸਾਬ ਦੀ ਚਲਾਈ ਵੀ ਅੱਗ ਨੂੰ ਹੋਰ ਜ਼ਿਆਦਾ ਤੇਜ਼ ਕਰਤਾ। ਅਰਬਾਂ ਪਤੀ ਬੰਦੇ ਸੜਕਾਂ ਤੇ ਆ ਗਏ, ਬਹੁਤ ਮੰਦਾ ਹਾਲ ਹੋਇਆ। ਕਿਉਂ? ਉਹਨਾਂ ਨੇ ਪਰਮੇਸ਼ਰ ਨੂੰ ਜ਼ੀਰੋ ਨੰਬਰ ਦਿੱਤਾ ਸੀ। ਉਹ ਕਹਿੰਦੇ ਰੱਬ ਨੇ ਸਾਨੂੰ ਕੀ ਦਿੱਤਾ, ਅਸੀਂ ਆਪਣੀ ਮਿਹਨਤ ਨਾਲ ਕਮਾਇਆ, ਰੱਬ ਤਾਂ ਸਾਡੇ ਵਾਸਤੇ ਜ਼ੀਰੋ ਹੈ। ਤੇ ਹੁਣ ਸੁਣ ਲਓ ਵੀ ਮੂਲ ਮੰਤਰ ਦੀ ਤਾਕਤ ਕਿੰਨੀ ਹੈ। ਉੱਥੇ ਤਕੜੇ ਤਕੜੇ ਜਿਹੜੇ ਸੈਲੀਬ੍ਰਿਟੀ ਸੀ ਉਹਨਾਂ ਦੇ ਘਰ ਸਾੜ ਕੇ ਤਬਾਹ ਕਰਤੇ ਅੱਗ ਨੇ, ਉਹ ਸੜਕਾਂ ਤੇ ਆ ਗਏ।
ਇੱਕ ਆਪਣੇ ਨਾਲ ਇੱਥੇ ਉਹ ਪਰਿਵਾਰ ਜੁੜਿਆ ਹੋਇਆ ਸੀ, ਮੂਲ ਮੰਤਰ ਜਪਦਾ ਸੀ। ਉਹਨਾਂ ਦਾ ਫੋਨ ਆਇਆ ਸੰਤ ਸ਼ਿਕਾਗੋ ਵਾਲਿਆਂ ਨੂੰ। ਮਹਾਰਾਜ ਨੇ ਉੱਥੇ ਉਹਨਾਂ ਦੀ ਡਿਊਟੀ ਲਾਈ ਹੈ ਅਮਰੀਕਾ ਦੇ ਵਿੱਚ। ਦੁਹਾਂ ਸਿਰਿਆਂ ਕਾ ਆਪ ਸੁਆਮੀ, ਖੇਲਾ ਵਿਗਸੈ ਅੰਤਰਜਾਮੀ। ਜਗ੍ਹਾ ਜਗ੍ਹਾ ਮਹਾਂਪੁਰਖ ਬਿਠਾਏ ਮਹਾਰਾਜ ਨੇ ਵੀ ਨਾਮ ਜਪਾਓ। ਉਹਨਾਂ ਨੂੰ ਫੋਨ ਆਇਆ, ਉਹਨਾਂ ਨੇ ਦਾਸ ਨੂੰ ਫੋਨ ਲਾ ਲਿਆ ਵੀ ਮਹਾਰਾਜ ਪੁਲਿਸ ਨੇ ਆ ਕੇ ਕਿਹਾ ਉਹਨਾਂ ਨੂੰ ਵੀ ਸਟੋਰ ਵਿਹਲਾ ਕਰ ਦਿਓ, ਸਮਾਨ ਸਮੂਨ ਬਚਾ ਲਓ, ਸਟੋਰ ਤਾਂ ਤੁਹਾਡਾ ਸੜ ਹੀ ਜਾਣਾ, ਸਮਾਨ ਬਚਾ ਲਓ ਜਿਹੜਾ ਬਚਦਾ। ਉਹਨਾਂ ਨੇ ਮਹਾਂਪੁਰਖਾਂ ਨੂੰ ਫੋਨ ਲਾ ਲਿਆ ਵੀ ਇੱਦਾਂ ਇੱਦਾਂ ਕਰਕੇ ਜੀ ਪੁਲਿਸ ਨੇ ਆ ਕੇ ਕਿਹਾ। ਮਹਾਂਪੁਰਖਾਂ ਨੇ ਦਾਸ ਨੂੰ ਫੋਨ ਲਾਇਆ। ਮੈਂ ਕਿਹਾ ਮੂਲ ਮੰਤਰ ਦਾ ਜਾਪ ਕਰੋ, ਮਹਾਰਾਜ ਅੱਗੇ ਅਰਦਾਸ ਕਰੋ ਵੀ ਮਹਾਰਾਜ ਕਿਰਪਾ ਕਰ ਦਿਓ, ਗੁਰੂ ਨਾਨਕ ਸਾਹਿਬ ਆਪੇ ਮਿਹਰ ਕਰਨਗੇ। ਉਹਨਾਂ ਨੇ ਸੱਤ ਵਚਨ ਕਿਹਾ, ਮੂਲ ਮੰਤਰ ਦਾ ਜਾਪ ਸ਼ੁਰੂ ਕਰਤਾ। ਪੁਲਿਸ ਫੇਰ ਆ ਕੇ ਕਹਿੰਦੀ ਵੀ ਸਮਾਨ ਸਮੂਨ ਕੱਢ ਲਓ, ਤੁਹਾਡਾ ਸਮਾਨ ਬਚ ਜਾਣਾ, ਅੱਗ ਨੇੜੇ ਆਉਂਦੀ ਜਾ ਰਹੀ ਹੈ। ਉਹ ਕਹਿੰਦੇ ਵੀ ਅਸੀਂ ਮਹਾਂਪੁਰਖਾਂ ਨੂੰ ਪੁੱਛ ਲਿਆ, ਉਹ ਕਹਿੰਦੇ ਵੀ ਕੋਈ ਨਹੀਂ, ਕੁਛ ਨਹੀਂ ਹੁੰਦਾ। ਉਹ ਕਹਿੰਦੇ ਵੀ ਅੱਗ ਨੇ ਛੱਡਣਾ ਨਹੀਂ ਹੈ, ਤਕੜੇ ਤਕੜੇ ਘਰ ਫੂਕਤੇ, ਕੁਛ ਨਹੀਂ ਬਚਿਆ, ਸਟੋਰ ਤਾਂ ਤੁਹਾਡਾ ਸੜਨਾ ਹੀ ਹੈ, ਸਮਾਨ ਬਚਾ ਲਓ। ਉਹਨਾਂ ਨੇ ਮੂਲ ਮੰਤਰ ਦਾ ਜਾਪ ਸ਼ੁਰੂ ਕੀਤਾ ਤੇ ਮਹਾਰਾਜ ਦਾ ਓਟ ਆਸਰਾ ਲਿਆ। ਜਦੋਂ ਤਕਰੀਬਨ ਸੌ ਕੁ ਫੁੱਟ ਤੇ ਅੱਗ ਕਹਿੰਦੇ ਪਹੁੰਚੀ ਹੈ ਨਾ, ਮਹਾਰਾਜ ਨੇ ਉਹ ਅੱਗ ਦਾ ਰੁੱਖ ਹੀ ਬਦਲਤਾ। ਗੱਜ ਕੇ ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਇਹ ਹੈ ਗੁਰੂ ਨਾਨਕ ਸਾਹਿਬ ਦੀ ਤਾਕਤ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਇਹ ਹੁਣ ਦੀ ਘਟਨਾ, ਉਹ ਕਿਤੇ ਪਰਿਵਾਰ ਆਏਗਾ ਤੁਹਾਨੂੰ ਮਿਲਾਵਾਂਗੇ। ਐਲੇ ਦੇ ਵਿੱਚ ਰਹਿੰਦਾ ਉਹ ਪਰਿਵਾਰ, ਉਹਦਾ ਸਟੋਰ ਮਹਾਰਾਜ ਨੇ ਬਚਾ ਲਿਆ। ਫਿਰ ਪੁਲਿਸ ਆਈ, ਕਹਿੰਦੇ ਵੀ ਅੱਗ ਦੂਜੇ ਪਾਸੇ ਨੂੰ ਹੋ ਗਈ, ਹੁਣ ਤੁਹਾਡੇ ਵੱਲ ਨਹੀਂ ਆਉਂਦੀ, ਸਮਾਨ ਚੱਕਣ ਦੀ ਲੋੜ ਨਹੀਂ। ਉਹ ਕਹਿੰਦੇ ਸਾਨੂੰ ਪਤਾ ਸੀ ਜੀ, ਦੱਸਤਾ ਮਹਾਂਪੁਰਖਾਂ ਨੇ। ਇਹ ਕਿਰਪਾ ਕਿਹਦੀ ਹੈ? ਮੂਲ ਮੰਤਰ।
ਗੁਰੂ ਮੇਰੇ ਜੀ ਸੰਗ ਵਸਦੇ ਸਤਿਗੁਰ।
ਸਾਧ ਸੰਗਤ, ਇਹ ਕਿਰਪਾ ਗੁਰੂ ਨਾਨਕ ਸਾਹਿਬ ਦੀ ਹੈ। ਜੇ ਆਪਾਂ ਮੂਲ ਮੰਤਰ ਜਪਾਂਗੇ, ਸਾਧ ਸੰਗਤ ਮਹਾਰਾਜ ਦਾ ਓਟ ਆਸਰਾ ਲਵਾਂਗੇ, ਫਿਰ ਤਾਂ ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੇ ਰਾਮ ਕਾਰ ਦੁੱਖ ਲੱਗੇ ਨਾ। ਬਿਧੀ ਚੰਦ ਜੀ ਜਦੋਂ ਦੁਸ਼ਾਲੇ ਲੈ ਕੇ ਆਏ, ਫੌਜਾਂ ਪਿੱਛੇ ਪੈ ਗਈਆਂ, ਸਿਪਾਹੀ ਪਿੱਛੇ ਪੈ ਗਏ। ਅੱਗੇ ਇੱਕ ਭਠਿਆਰਾ ਦਾਣੇ ਭੁੰਨਦਾ ਸੀ।
ਬਿਧੀ ਚੰਦ ਜੀ ਕਹਿੰਦੇ ਮੈਂ ਭੱਠੀ 'ਚ ਵੜ ਜਾਂ ਤੇ ਛਾਲੇ ਲੈ ਕੇ। ਉਹ ਕਹਿੰਦੇ ਸੜਨਾ ਭੱਠੀ 'ਚ ਵੜ ਕੇ ਤੂੰ, ਹੋਰ ਨਹੀਂ ਤੈਨੂੰ ਕੋਈ ਜਗ੍ਹਾ ਮਿਲੀ? ਉਹ ਕਹਿੰਦੇ ਵੀ ਪਿੱਛੇ ਸਿਪਾਹੀ ਪਏ ਨੇ, ਤੂੰ ਦੱਸੀ ਨਾ, ਮੈਂ ਭੱਠੀ 'ਚ ਵੜ ਜਾਂਦਾ। ਉਹ ਕਹਿੰਦਾ ਮੇਰੇ ਗਲ ਕਾਹਨੂੰ ਪੈਣਾ, ਤੂੰ ਕਿਤੇ ਹੋਰ ਜਗ੍ਹਾ ਲੱਭ ਲੈ। ਬਾਬਾ ਬਿਧੀ ਚੰਦ ਜੀ ਦੁਸ਼ਾਲੇ ਲੈ ਕੇ ਮਹਾਰਾਜ ਦਾ ਓਟ ਆਸਰਾ ਲੈ ਕੇ ਆਹੀ ਸ਼ਬਦ ਪੜ੍ਹਿਆ, ਬਿਲਾਵਲ ਮਹੱਲਾ ਪੰਜਵਾਂ, ਤਾਤੀ ਬਾਉ ਨਾ ਲੱਗਈ ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰਾ ਰਾਮ ਕਾਰ ਦੁੱਖ ਲੱਗੇ ਨਾ ਪਾਈ। ਸਤਿਗੁਰ ਪੂਰਾ।